ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਮੋਟਾਪਾ ਜਾਂ ਫਿਰ ਵਜ਼ਨ ਵਧਣਾ ਅੱਜਕੱਲ੍ਹ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਖਾਸ ਕਰਕੇ ਪੰਜਾਬ ਦੇ ਵਿੱਚ ਸਾਨੂੰ ਹਰੇਕ ਤੀਜਾ ਵਿਅਕਤੀ ਮੋਟਾ ਨਜ਼ਰ ਆਉਣ ਲੱਗ ਚੁੱਕਾ ਹੈ ਅਤੇ ਜਿੰਨੇ ਵੀ ਵਿਅਕਤੀਆਂ ਦਾ ਵਜ਼ਨ ਵੱਧ ਚੁੱਕਾ ਹੈ, ਉਹ ਸਾਰੇ ਇਸ ਮੋਟਾਪੇ ਤੋਂ ਨਿਜਾਤ ਪਾਉਣਾ ਚਾਹੁੰਦੇ ਨੇ ਅਤੇ ਤਰ੍ਹਾਂ ਤਰ੍ਹਾਂ ਦੀ ਜੱਦੋ-ਜਹਿਦ ਵੀ ਕਰਦੇ ਨੇ। ਲੇਕਿਨ ਇਹਨਾਂ ਦੇ ਵਿੱਚੋਂ ਬਹੁਤ ਥੋੜ੍ਹੇ ਵਿਅਕਤੀ ਹੁੰਦੇ ਨੇ ਜੋ ਕਾਮਯਾਬ ਹੋ ਜਾਂਦੇ ਨੇ ਅਤੇ ਬਾਕੀਆਂ ਨੂੰ ਇਸ ਬਿਮਾਰੀ ਨਾਲ ਝੇਲਣਾ ਹੀ ਪੈਂਦਾ, ਆਪਣੇ ਮੋਟਾਪੇ ਨੂੰ ਝੇਲਣਾ ਹੀ ਪੈਂਦਾ ਹੈ। ਸੋ ਦੋਸਤੋ, ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਗਰਮੀਆਂ ਦੇ ਮੌਸਮ ਦੇ ਵਿੱਚ ਮੋਟਾਪਾ ਘਟਾਉਣ ਦਾ ਇੱਕ ਛੋਟਾ ਜਿਹਾ ਨਿੱਜੀ ਤਜਰਬਾ ਤੁਹਾਡੇ ਨਾਲ ਸਾਂਝਾ ਕਰਾਂਗਾ, ਕਿਉਂਕਿ ਆਪਾਂ ਵੱਖ-ਵੱਖ ਚੀਜ਼ਾਂ ਜੋ ਖਾਂਦੇ ਹਾਂ ਉਸ ਦਾ ਵੀ ਸਾਡੇ ਸਰੀਰ ਦੇ ਉੱਪਰ ਅਸਰ ਪੈਂਦਾ ਹੈਗਾ। ਤਾਂ ਆਪਾਂ ਨੂੰ ਕਿਹੜੀ ਚੀਜ਼ ਖਾਣੀ, ਕਦੋਂ ਖਾਣੀ ਹੈ, ਇਸ ਦੇ ਬਾਰੇ ਵਿੱਚ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ। ਆਯੁਰਵੈਦ ਦੇ ਨਾਲ ਜਾਂ ਆਪਾਂ ਕਹੀਏ ਕਿ ਦੇਸੀ ਜੋ ਡਾਕਟਰ ਹੁੰਦੇ ਨੇ ਉਹਨਾਂ ਦੇ ਨਾਲ ਵੀ ਜ਼ਰੂਰ ਰਾਬਤਾ ਰੱਖਿਆ ਕਰੋ, ਕਿਉਂਕਿ ਉਹਨਾਂ ਕੋਲੋਂ ਸਾਨੂੰ ਕੁਝ ਪੁਰਾਣੀਆਂ ਜੋ ਹੁੰਦੀਆਂ ਚੀਜ਼ਾਂ, ਉਹਨਾਂ ਨੂੰ ਖਾਣ ਪੀਣ ਦਾ ਜੋ ਪੁਰਾਣੇ ਆਪਾਂ ਕਹੀਏ ਤਰੀਕੇ ਹੁੰਦੇ ਨੇ, ਉਹ ਜ਼ਰੂਰ ਸਾਨੂੰ ਪਤਾ ਲੱਗ ਜਾਂਦੇ ਨੇ। ਸੋ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੀ ਸਾਡੀ ਖੁਦ ਦੀ ਜ਼ਿੰਮੇਵਾਰੀ ਸਭ ਤੋਂ ਪਹਿਲਾਂ ਹੁੰਦੀ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੌਂਫ ਦੇ ਬਾਰੇ ਵਿੱਚ ਥੋੜ੍ਹੀ ਜਾਣਕਾਰੀ ਦਿਆਂਗਾ, ਕਿਉਂਕਿ ਸੌਂਫ ਨੂੰ ਦਾ ਇਸਤੇਮਾਲ ਕਰਨ ਨਾਲ ਕੀ ਫਾਇਦਾ ਹੋ ਸਕਦਾ। ਮੇਰਾ ਆਪਣਾ ਨਿੱਜੀ ਤਜਰਬਾ ਹੈਗਾ, ਮੈਂ ਲਗਭਗ ਡੇਢ ਸਾਲ ਤੋਂ ਸੌਂਫ ਦਾ ਇਸਤੇਮਾਲ ਕਰ ਰਿਹਾ ਹਾਂ। ਇਹ ਦੂਸਰੀ ਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ, ਇਸ ਕਰਕੇ ਤੁਹਾਨੂੰ ਡੇਢ ਸਾਲ ਕਹਿ ਰਿਹਾ। ਪਿਛਲੀ ਗਰਮੀਆਂ ਦੇ ਵਿੱਚ ਵੀ ਮੈਂ ਸੌਂਫ ਦਾ ਇਸਤੇਮਾਲ ਕੀਤਾ ਸੀ ਅਤੇ ਬਹੁਤ ਵਧੀਆ ਪ੍ਰਭਾਵ ਮੈਨੂੰ ਦੇਖਣ ਨੂੰ ਮਿਲਿਆ ਸੀ। ਸੌਂਫ ਮੋਟਾਪਾ ਘਟਾਉਣ ਦੇ ਵਿੱਚ, ਵਜ਼ਨ ਘਟਾਉਣ ਦੇ ਵਿੱਚ, ਗਰਮੀਆਂ ਦੇ ਵਿੱਚ ਖਾਸ ਕਰਕੇ ਸਰੀਰ ਨੂੰ ਠੰਡਾ ਰੱਖਣ ਦੇ ਵਿੱਚ ਵੀ ਮਦਦ ਕਰਦੀ ਹੈ। ਲੇਕਿਨ ਇੱਕ ਗੱਲ ਜ਼ਰੂਰ ਦੋਸਤੋ ਧਿਆਨ ਰੱਖਿਓ, ਮੈਂ ਬਾਰ-ਬਾਰ ਹਮੇਸ਼ਾ ਕਹਿੰਦਾ ਕਿ ਜੋ ਮੈਂ ਤੁਹਾਡੇ ਨਾਲ ਇਹੋ ਜਿਹੀਆਂ ਚੀਜ਼ਾਂ ਸਾਂਝੀਆਂ ਕਰਦਾ ਉਹ ਮੇਰਾ ਨਿੱਜੀ ਤਜਰਬਾ ਹੁੰਦਾ ਜਾਂ ਫਿਰ ਮੇਰੀ ਸਟੱਡੀ ਕੀਤੀ ਹੁੰਦੀ ਹੈਗੀ ਹੈ। ਲੇਕਿਨ ਕੋਈ ਵੀ ਚੀਜ਼ ਖਾਣ ਪੀਣ ਤੋਂ ਪਹਿਲਾਂ ਤੁਸੀਂ ਆਪਣੇ ਡਾਕਟਰ ਦੇ ਨਾਲ ਸਲਾਹ ਜ਼ਰੂਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜੋ ਚੀਜ਼ ਮੈਂ ਖਾਂਦਾ, ਜਿਸ ਚੀਜ਼ ਦਾ ਮੇਰੇ ਸਰੀਰ ਦੇ ਉੱਪਰ ਜੋ ਪ੍ਰਭਾਵ ਹੈ, ਉਹ ਜ਼ਰੂਰੀ ਨਹੀਂ ਕਿ ਤੁਹਾਡੇ ਸਰੀਰ ਦੇ ਉੱਪਰ ਵੀ ਉਸਦਾ ਉਹੀ ਪ੍ਰਭਾਵ ਪਵੇ। ਸੋ ਕਿਹਾ ਜਾਂਦਾ ਹੈ ਕਿ ਕਿਸੇ ਨੂੰ ਮਾਂ ਬਾਦੀ ਅਤੇ ਕਿਸੇ ਨੂੰ ਸਵਾਦੀ। ਸੋ ਹਰੇਕ ਚੀਜ਼ ਕਿਸੇ ਨੂੰ ਖਰਾਬ ਵੀ ਕਰ ਸਕਦੀ ਹੈ ਅਤੇ ਕਿਸੇ ਨੂੰ ਠੀਕ ਵੀ ਕਰ ਸਕਦੀ ਹੈ। ਸੋ ਦੋਸਤੋ, ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਕੁੱਲ ਮਿਲਾ ਕੇ ਆਪਾਂ ਗੱਲ ਕਰਨ ਚੱਲੇ ਹਾਂ ਸੌਂਫ ਦੀ, ਕਿ ਗਰਮੀਆਂ ਦੇ ਵਿੱਚ ਸੌਂਫ ਦਾ ਇਸਤੇਮਾਲ ਤੁਸੀਂ ਕਿਵੇਂ ਕਰੋ ਤਾਂ ਕਿ ਤੁਹਾਡਾ ਮੋਟਾਪਾ ਵੀ ਘਟੇ, ਤੁਹਾਡਾ ਵਜ਼ਨ ਵੀ ਘਟੇ ਜਾਂ ਫਿਰ ਕੰਟਰੋਲ ਵਿੱਚ ਰਹੇ ਅਤੇ ਤੁਹਾਡਾ ਸਰੀਰ ਰਹੇ ਠੰਡਾ। ਦੋਸਤੋ, ਸੌਂਫ ਦੇ ਬਾਰੇ ਵਿੱਚ ਕਿਹਾ ਜਾਂਦਾ ਹੈ ਕਿ ਸੌਂਫ ਜੇਕਰ ਤੁਸੀਂ ਖਾਂਦੇ ਹੋ ਤਾਂ ਤੁਹਾਡਾ ਵਜ਼ਨ ਕੰਟਰੋਲ ਹੋ ਸਕਦਾ ਹੈ ਅਤੇ ਜੇਕਰ ਤੁਸੀਂ ਸਵੇਰੇ ਉੱਠ ਕੇ ਖਾਲੀ ਪੇਟ ਸੌਂਫ ਦਾ ਪਾਣੀ ਪੀਂਦੇ ਹੋ ਤਾਂ ਤੁਹਾਡਾ ਸਰੀਰ ਸਾਰਾ ਦਿਨ ਠੰਡਾ ਵੀ ਰਹਿੰਦਾ ਹੈਗਾ, ਤੁਹਾਨੂੰ ਗਰਮੀ ਘੱਟ ਲੱਗਦੀ ਹੈਗੀ। ਸੋ ਇੱਕ ਵਾਰੀ ਆਪਾਂ ਸੌਂਫ ਦਾ ਪਾਣੀ ਪੀਣ ਦੇ ਫਾਇਦਿਆਂ ਦਾ ਜ਼ਿਕਰ ਕਰ ਲਈਏ। ਜੇਕਰ ਸਵੇਰੇ ਉੱਠ ਕੇ ਖਾਲੀ ਪੇਟ ਸੌਂਫ ਦਾ ਪਾਣੀ ਪੀਤਾ ਜਾਂਦਾ ਹੈ ਤਾਂ ਫਿਰ ਇਹ ਤੁਹਾਡੀ ਪਾਚਨ ਕਿਰਿਆ ਨੂੰ ਮਜ਼ਬੂਤ ਕਰਦਾ ਹੈ। ਕਿਹਾ ਜਾਂਦਾ ਹੈ ਕਿ ਪੇਟ ਗੈਸ ਅਤੇ ਕਬਜ਼ ਦੇ ਵਿੱਚ ਵੀ ਇਸ ਦਾ ਬਹੁਤ ਲਾਭ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਸੌਂਫ ਦਾ ਪਾਣੀ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਮਦਦ ਕਰ ਸਕਦਾ ਹੈ। ਇਸ ਦੇ ਨਾਲ ਹੀ ਇਸ ਦੇ ਵਿੱਚ ਕਿਉਂਕਿ ਫਾਈਬਰ ਵੀ ਹੁੰਦਾ ਹੈ, ਤਾਂ ਫਿਰ ਇਹ ਤੁਹਾਡੇ ਪੇਟ ਨੂੰ ਤੰਦਰੁਸਤ ਰੱਖਣ ਵਿੱਚ ਤੁਹਾਡੀ ਮਦਦ ਕਰਦਾ ਹੈ। ਇਹ ਵੀ ਕਿਹਾ ਜਾਂਦਾ ਕਿ ਸੌਂਫ ਦਾ ਪਾਣੀ ਸਟ੍ਰੈਸ ਨੂੰ ਘੱਟ ਕਰਦਾ ਹੈ, ਕਿਉਂਕਿ ਦਿਨ ਭਰ ਜਦੋਂ ਅਸੀਂ ਕੰਮ ਕਰਦੇ ਹਾਂ ਤਾਂ ਸਾਡੇ ਦਿਮਾਗ ਦੇ ਉੱਪਰ ਇੱਕ ਤਰ੍ਹਾਂ ਦਾ ਬੋਝ ਜਿਹਾ ਬਣਿਆ ਰਹਿੰਦਾ ਹੈਗਾ, ਤਾਂ ਫਿਰ ਉਸ ਦਿਮਾਗ ਦੀ ਸਟ੍ਰੈਸ ਨੂੰ ਵੀ ਇਹ ਘੱਟ ਕਰਨ ਦੇ ਵਿੱਚ ਤੁਹਾਡੀ ਮਦਦ ਕਰ ਸਕਦਾ ਹੈ। ਹੁਣ ਜਿਸ ਤਰ੍ਹਾਂ ਮੈਂ ਕਰਦਾ ਉਸੇ ਤਰ੍ਹਾਂ ਤੁਹਾਨੂੰ ਸੌਂਫ ਦਾ ਪਾਣੀ ਤਿਆਰ ਕਰਨ ਦੀ ਵਿਧੀ ਵੀ ਦੱਸ ਦਿੰਦੇ ਹਾਂ।
ਤੁਸੀਂ ਕੀ ਕਰਨਾ ਹੈ, ਰਾਤ ਨੂੰ ਤੁਸੀਂ ਇੱਕ ਗਲਾਸ ਕੰਚ ਦੇ ਪਾਣੀ ਦੇ ਵਿੱਚ ਇੱਕ ਚਮਚਾ ਸੌਂਫ ਦਾ ਪਾ ਕੇ ਉਸ ਨੂੰ ਭਿੱਜਣ ਦੇ ਲਈ ਛੱਡ ਦੇਣਾ ਹੈਗਾ। ਪੂਰੀ ਰਾਤ ਇਹ ਸੌਂਫ ਪਾਣੀ ਦੇ ਵਿੱਚ ਭਿੱਜਦੀ ਰਹੇਗੀ ਅਤੇ ਸਵੇਰ ਨੂੰ ਤੁਸੀਂ ਇਸੇ ਪਾਣੀ ਨੂੰ ਛਾਣ ਕੇ ਤੁਸੀਂ ਐਸੇ ਤਰ੍ਹਾਂ ਪੀ ਸਕਦੇ ਹੋ ਜਾਂ ਫਿਰ ਤੁਸੀਂ ਇਸ ਪਾਣੀ ਨੂੰ ਥੋੜ੍ਹਾ ਜਿਹਾ ਕੋਸਾ ਕਰਕੇ ਵੀ ਪੀ ਸਕਦੇ ਹੋ। ਜੇਕਰ ਤੁਸੀਂ ਸੌਂਫ ਨੂੰ ਵੀ ਖਾਣਾ ਚਾਹੁੰਦੇ ਹੋ ਤਾਂ ਉਸ ਨੂੰ ਵੀ ਬਾਅਦ ਦੇ ਵਿੱਚ ਚਬਾ ਕੇ ਖਾ ਸਕਦੇ ਹੋ, ਨਹੀਂ ਤਾਂ ਪਾਣੀ ਹੀ ਤੁਹਾਡੇ ਲਈ ਕਾਫੀ ਰਹੇਗਾ। ਸੋ ਇਹ ਸੌਂਫ ਦਾ ਪਾਣੀ ਵੀ ਗਰਮੀਆਂ ਦੇ ਵਿੱਚ ਤੁਹਾਡਾ ਵਜ਼ਨ ਕੰਟਰੋਲ ਕਰਨ ਦੇ ਵਿੱਚ, ਇਹਦੇ ਨਾਲ ਨਾਲ ਤੁਹਾਡੇ ਸਰੀਰ ਦੇ ਵਿੱਚ ਚੁਸਤੀ ਫੁਰਤੀ ਦੇਣ ਦੇ ਲਈ ਅਤੇ ਤੁਹਾਡੇ ਸਰੀਰ ਨੂੰ ਠੰਡਾ ਰੱਖਣ ਦੇ ਵਿੱਚ ਕਾਫੀ ਮਦਦ ਕਰੇਗਾ ਅਤੇ ਮੇਰਾ ਇਹ ਨਿੱਜੀ ਤਜਰਬਾ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ Bai G Punjabi ਦੇ ਪਹਿਲੀ ਵਾਰ ਆਏ ਤਾਂ Bai G Punjabi ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ Bai G Punjabi. ਧੰਨਵਾਦ ਜੀ।